ਸੋ Assi & tusi TV ਤੇ ਸਭ ਦਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਅਸੀਂ ਅੱਜ ਗੱਲ ਕਰਾਂਗੇ ਤੇਲੰਗਾਨਾ ਦੇ ਸ਼ਹਿਰ ਹੈਦਰਾਬਾਦ ਦੀ, ਜਿਹਦੇ ਵਿੱਚ ਕਿ 400 ਏਕੜ ਦਾ ਇੱਕ ਭਰਿਆ ਭੁਕੰਨਿਆ ਜੰਗਲ, ਹਰਿਆਲੀ ਨਾਲ ਭਰਿਆ ਹੋਇਆ ਜੰਗਲ, ਜਿਹਨੂੰ ਲੋਕੀ ਇਹ ਵੀ ਕਹਿੰਦੇ ਸੀ ਵੀ ਸਾਡਾ ਜਿਹੜਾ ਹੈਗਾ ਇਹ ਜੰਗਲ ਆ, ਇਹ ਸਾਡਾ ਇੱਕ ਤਰ੍ਹਾਂ ਦਾ ਫੇਫੜਾ ਆ, ਮਤਲਬ ਅਸੀਂ ਇਹਦੇ ਰਾਹੀਂ ਸਾਹ ਲੈਂਦੇ ਹਾਂ। ਵੀ ਸਭ ਤੋਂ ਜਿਹੜੀ ਗੱਲ ਕਰੀਏ ਵੀ ਹਰਿਆਲੀ ਨਾਲ ਰਿਲੇਟ ਕਰਦੀ, ਕਿਉਂਕਿ ਸਾਡੇ ਪੰਜਾਬ ਵਿੱਚ ਵੀ ਪਿੱਛੇ ਜਿਹੇ ਬੜੀ ਜਿਹੜੀ ਹੈਗੀ ਆ ਦਿੱਕਤ ਆਈ ਤੇ ਲੋਕਾਂ ਨੇ ਸੁਨੇਹੇ ਦਿੱਤੇ ਕਿ ਜਿਹੜੇ ਹੈਗੇ ਨੇ ਦਰਖਤ ਲਗਾਓ। ਬਹੁਤ ਸਾਰੇ ਜਗ੍ਹਾ ਤੇ ਜਿਹੜਾ ਹੈਗਾ ਦਰਖਤਾਂ ਦਾ ਲੰਗਰ ਵੀ ਲਗਾਇਆ ਗਿਆ, ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਜਾਂ ਕਹਿ ਲਓ ਕਿ ਸੜਕਾਂ ਦੇ ਉੱਤੇ ਵੀ ਸਾਨੂੰ ਜਿਹੜਾ ਹੈਗਾ ਮੋਟੀਵੇਟ ਕੀਤਾ ਗਿਆ ਕਿ ਆਪਣੇ ਆਲੇ ਦੁਆਲੇ ਰੁੱਖ ਲਗਾਓ। ਪਰ ਹੈਦਰਾਬਾਦ ਦੇ ਵਿੱਚ ਉਲਟ ਹੋ ਗਿਆ। ਹੈਦਰਾਬਾਦ ਦੀ ਜਿਹੜੀ ਤੇਲੰਗਾਨਾ ਸਰਕਾਰ ਆ, ਉਹਨੇ ਫੈਸਲਾ ਲਿਆ ਕਿ ਜਿਹੜਾ 400 ਏਕੜ ਜੰਗਲ ਆ, ਇਹਨੂੰ ਕੱਟ ਕੇ ਇਹਦੇ ਵਿੱਚ ਇੱਕ IT park ਬਣਾਇਆ ਜਾਵੇ। ਪਰ IT park ਕਿਹਨਾਂ ਲਈ? ਆਮ ਪਬਲਿਕ ਲਈ। ਪਰ ਆਮ ਪਬਲਿਕ ਇਸ ਨਿਰਣੇ ਤੋਂ ਖੁਸ਼ ਨਹੀਂ ਸੀ। 30 ਮਾਰਚ ਨੂੰ ਉਹਨਾਂ ਨੇ ਬਿਨਾਂ ਸੋਚੇ ਸਮਝੇ ਉਸ ਜੰਗਲ ਦੀ ਕਟਾਈ ਸ਼ੁਰੂ ਕਰ ਦਿੱਤੀ। ਸਾਡੇ ਸਾਹਮਣੇ ਵੀ ਕਈ ਤਸਵੀਰਾਂ ਆਈਆਂ ਜਿਨ੍ਹਾਂ ਨੂੰ ਅਸੀਂ ਦੇਖ ਕੇ ਭਾਵੁਕ ਵੀ ਹੋਏ ਤੇ ਅਸੀਂ ਵੀ ਕਈਆਂ ਨੇ ਕਮੈਂਟ ਕੀਤੇ ਵੀ ਚੰਗੀ ਗੱਲ ਨਹੀਂ, ਪਰ ਉੱਥੇ ਦੀ ਸਰਕਾਰ ਨਹੀਂ ਮੰਨੀ। ਉਸ ਸਰਕਾਰ ਨੇ ਲਗਾਤਾਰ ਜਿਹੜੀਆਂ ਹੈਗੀਆਂ ਜੇਸੀਬੀਆਂ ਉੱਥੇ ਚਲਾਈਆਂ, ਜਿਹਦੇ ਕਰਕੇ ਕਈ ਜਿਹੜੇ ਹੈਗੇ ਨੇ ਪੰਛੀ ਕਹਿ ਲਓ ਜਾਂ ਜਾਨਵਰ ਕਹਿ ਲਓ ਕਿ ਹਾਰਮ ਹੋਏ ਨੇ। ਮਤਲਬ ਉਸ ਜੰਗਲ ਦੇ ਵਿੱਚ 233 ਪ੍ਰਕਾਰ ਦੇ ਪੰਛੀ ਸੀ। ਹੁਣ ਤੁਸੀਂ 233 ਪ੍ਰਕਾਰ ਦੇ ਪੰਛੀਆਂ ਦੀ ਜੇ ਆਪਾਂ ਗੱਲ ਕਰੀਏ, ਤੁਸੀਂ ਲਾ ਲਓ ਚਿੜੀ, ਘੁੱਗੀ, ਮੋਰ, ਤੋਤਾ, ਮਤਲਬ ਅਸੀਂ ਗਿਣਦੇ ਗਿਣਦੇ ਥੱਕ ਜਾਵਾਂਗੇ, ਸਾਨੂੰ ਨਾਮ ਵੀ ਨਹੀਂ ਪਤਾ ਹੋਊਗਾ, ਜਿੰਨੀ ਤਰ੍ਹਾਂ ਦੀਆਂ ਪੰਛੀਆਂ ਦੀਆਂ ਜਾਤੀਆਂ ਉੱਥੇ ਉਸ ਜੰਗਲ ਦੇ ਵਿੱਚ ਉਹਨਾਂ ਦਾ ਘਰ ਸੀ, ਉਹਨਾਂ ਨੇ ਪਨਾਹ ਲਈ ਹੋਈ ਸੀ ਉਸ ਜੰਗਲ ਦੇ ਵਿੱਚ। ਦੂਸਰੀ ਗੱਲ, ਜਿਹੜੇ ਜਾਨਵਰ ਸੀ ਉੱਥੇ, ਜਿਵੇਂ ਕਿ ਤੁਸੀਂ ਦੇਖਿਆ ਹੀ ਹੋਊਗਾ, ਇੱਕ ਜੇਸੀਬੀ ਦਾ ਜਿਹੜਾ ਮੁਕਾਬਲਾ ਕਰਦੇ ਹੋਏ ਇੱਕ ਹਾਥੀ ਜਿਹੜਾ ਹੈਗਾ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਿਆ। ਉਸ ਹਾਥੀ ਦੇ ਸਿਰ ਦੇ ਵਿੱਚ ਜਿਹੜਾ ਇੰਨਾ ਕੁ ਜ਼ਿਆਦਾ ਕਹਿ ਲਓ ਵੀ ਜ਼ਖਮ ਹੋ ਗਿਆ ਵੀ ਦੇਖਿਆ ਨਹੀਂ ਜਾਂਦਾ। ਭਾਵੁਕ ਹੁੰਦੇ ਆ ਉਸ ਵੀਡੀਓ ਨੂੰ ਦੇਖ ਕੇ ਕਿ ਕਿੰਨਾ ਉਹ ਨਿਰਦਈ ਜਾਨਵਰ ਜੇਸੀਬੀ ਤੇ ਬੈਠਾ ਹੋਵੇਗਾ। ਉਹ ਜਾਨਵਰ ਹੀ ਹੈ ਜਿਹਨੇ ਮਤਲਬ ਕਿ ਇਹ ਵੀ ਨਾ ਦੇਖਿਆ ਵੀ ਹਾਥੀ ਜਿਹੜਾ ਮੇਰੇ ਵੱਲ ਨੂੰ ਆ ਰਿਹਾ ਤੇ ਮੈਂ ਉਸ ਤੇ ਅਟੈਕ ਨਾ ਕਰਾਂ।
ਪਰ ਫਿਰ ਵੀ ਨਾ ਚਾਹੁੰਦੇ ਹੋਏ ਵੀ ਉਸ ਨੇ ਉਸ 'ਤੇ ਅਟੈਕ ਕੀਤਾ ਤੇ ਉਹ ਜ਼ਖਮੀ ਹੋ ਗਿਆ ਤੇ ਹੁਣ ਉਹਦਾ ਟਰੀਟਮੈਂਟ ਵੀ ਚੱਲ ਰਿਹਾ ਆ। ਤੇ ਉੱਥੇ ਦੇ ਜਿਹੜੇ ਹੈਦਰਾਬਾਦ ਦੀ ਯੂਨੀਵਰਸਿਟੀ ਦੇ ਕਹਿ ਲਓ ਬੱਚੇ ਨੇ, ਸਟੂਡੈਂਟ ਨੇ, ਸਭ ਨੇ ਰਲ ਮਿਲ ਕੇ ਇਸ ਦਾ ਡਟ ਕੇ ਮੁਕਾਬਲਾ ਕੀਤਾ ਕਿ ਇਸ ਜੰਗਲ ਨੂੰ ਨਸ਼ਟ ਨਾ ਕਰਿਆ ਜਾਵੇ। ਸੋ ਇੱਥੇ ਹੀ ਤੇਲੰਗਾਨਾ ਜਿਹੜੀ ਸਰਕਾਰ ਆ, ਉਸ ਨੇ ਜਿਹੜਾ ਹੈਗਾ ਆ ਸਟੂਡੈਂਟਾਂ ਨੂੰ ਲਾਠੀ ਚਾਰਜ ਵੀ ਕੀਤਾ, ਕਈਆਂ ਨੂੰ ਗ੍ਰਿਫਤਾਰ ਵੀ ਕੀਤਾ। ਉਹਨਾਂ ਦੀ ਜਿਹੜਾ ਕਹਿਣ ਦਾ ਮਤਲਬ ਇਹ ਆ ਕਿ ਜਿਹੜੇ ਸਟੂਡੈਂਟ ਨੇ ਜਾਂ ਉੱਥੇ ਦੀ ਪਬਲਿਕ ਆ, ਉਹ ਸਾਡੇ ਚੰਗੇ ਕੰਮ ਵਿੱਚ ਵਿਘਨ ਪਾ ਰਹੀ ਆ, ਮਤਲਬ ਸਾਡੀ ਰੁਕਾਵਟ ਦਾ ਕਾਰਨ ਬਣ ਰਹੀ ਆ। ਉਹ ਨਹੀਂ ਚਾਹੁੰਦੇ ਹੈਗੇ ਵੀ ਅਸੀਂ ਇੱਥੇ ਜਿਹੜਾ ਹੈਗਾ ਇੱਕ ਸੋਹਣਾ ਜਿਹਾ IT park ਬਣਾਈਏ। ਪਰ ਕਿਤੇ ਨਾ ਕਿਤੇ ਸਰਕਾਰ ਨੂੰ ਇਹ ਵੀ ਸੋਚਣ ਦੀ ਜ਼ਰੂਰਤ ਆ ਕਿ IT park ਦੀ ਜਦ ਪਬਲਿਕ ਨੂੰ ਇੰਨੀ ਲੋੜ ਹੈਗੀ, ਤਾਂ ਫਿਰ ਉਹ ਕਿਉਂ ਆਪਣਾ ਨਾਮ ਜਿਹੜਾ ਬਦਨਾਮ ਕਰਨ ਲੱਗੀ ਹੋਈ ਆ? ਕਿਤੇ ਨਾ ਕਿਤੇ ਇਹ ਵੀ ਸਵਾਲ ਪੈਦਾ ਹੁੰਦਾ ਆ ਕਿ ਇੱਕ ਜਿਹੜਾ ਜੰਗਲ ਆ, ਜੰਗਲ ਨੂੰ ਵਸਾਉਣਾ ਬੜਾ ਔਖਾ ਆ, ਕਿਉਂਕਿ ਜਗ੍ਹਾ ਜਗ੍ਹਾ ਤੇ ਜਿਹੜੇ ਹੈਗੇ ਨੇ, ਹੁਣ ਤੁਹਾਨੂੰ ਵੀ ਪਤਾ ਹੋਊਗਾ ਇਸ ਗੱਲ ਬਾਰੇ ਕਿ ਸਾਡੇ ਪੰਜਾਬ ਵਿੱਚ ਵੀ ਬਹੁਤ ਜ਼ਿਆਦਾ ਜਿਹੜਾ ਗਰਮੀਆਂ ਦੇ ਵਿੱਚ ਪਾਣੀ ਦੀ ਪਿਛਲੇ ਸਾਲ ਦਿੱਕਤ ਆਈ ਸੀ, ਹੋ ਸਕਦਾ ਇਸ ਸਾਲ ਵੀ ਆਵੇ। ਪਰ ਸਾਡੇ ਲੋਕ ਜਿਹੜੇ ਹੈਗੇ ਨੇ ਇਸ ਗੱਲ ਨੂੰ ਲੈ ਕੇ ਥੋੜ੍ਹਾ ਜਿਹਾ ਕੁ ਕਹਿ ਲਓ ਟੈਨਸ਼ਨ 'ਚ ਹੋਏ, ਜਿਹਦੇ ਕਰਕੇ ਉਹਨਾਂ ਨੇ ਸੜਕਾਂ 'ਤੇ, ਸਕੂਲਾਂ 'ਚ, ਗੁਰਦੁਆਰਿਆਂ 'ਚ, ਕਾਲਜਾਂ 'ਚ ਜਿਹੜਾ ਹੈਗਾ ਰੁੱਖਾਂ ਦਾ ਲੰਗਰ ਲਾਇਆ, ਮਤਲਬ ਵੀ ਆਪਣੇ ਆਲੇ ਦੁਆਲੇ ਜਿਹੜੇ ਰੁੱਖ ਲਗਾਓ। ਤੇ ਉਹਨਾਂ ਨੇ ਫ੍ਰੀ ਜਿਹੜੇ ਹੈਗੇ ਨੇ ਨਿੰਮ ਦੇ ਦਰਖਤ ਹੋ ਗਏ, ਪਿੱਪਲ, ਬੋਹੜ ਜਿਹੜੇ ਹੈਗੇ ਨੇ, ਫ੍ਰੀ ਦੇ ਵਿੱਚ ਉਹਨਾਂ ਨੇ ਪਬਲਿਕ ਨੂੰ ਦਿੱਤੇ। ਮਤਲਬ ਕਹਿਣ ਦਾ ਇਹ ਸਰਕਾਰ ਨੇ ਵੀ ਜਿਹੜਾ ਹੈਗਾ, ਜਿਹੜੀ ਸਰਕਾਰੀ ਨਰਸਰੀ ਹੁੰਦੀ ਆ, ਉੱਥੇ ਸਰਕਾਰ ਨੇ ਵੀ 10, 15, 20 ਬੂਟੇ ਜਿਹੜੇ ਹੈਗੇ ਹਰੇਕ ਇਨਸਾਨ ਨੂੰ ਆਧਾਰ ਕਾਰਡ 'ਤੇ ਫ੍ਰੀ ਦਿੱਤੇ ਗਏ ਵੀ ਤੁਸੀਂ ਆਪਣੇ ਆਲੇ ਦੁਆਲੇ ਰੁੱਖ ਲਗਾਓ। ਪਰ ਤੇਲੰਗਾਨਾ ਜਿਹੜੀ ਸਰਕਾਰ ਨੂੰ ਪਤਾ ਨਹੀਂ ਕੀ ਹੋਇਆ, ਉਹਨੇ ਕੀ ਸੋਚਿਆ ਤੇ ਉਸ ਜੰਗਲ ਦੇ ਉੱਤੇ ਇਸ ਤਰ੍ਹਾਂ ਹਮਲਾ ਕੀਤਾ ਜਿਵੇਂ ਭੁੱਖਾ ਸ਼ੇਰ ਜਿਹੜਾ ਹੈਗਾ ਆ ਕਿਸੇ ਜਾਨਵਰ 'ਤੇ ਕਰਦਾ ਆ। ਸੋ ਇਹ ਗੱਲ ਚੰਗੀ ਨਹੀਂ। ਮਤਲਬ ਇੱਕ ਭਰਿਆ ਭੁਕੰਨਿਆ ਘਰ ਜਦੋਂ ਕਿਸੇ ਦਾ ਜਿਹੜਾ ਹੈਗਾ ਬੇਵਜ੍ਹਾ ਲੁੱਟਿਆ ਜਾਵੇ ਤਾਂ ਉਹ ਇਨਸਾਨ ਕਿੰਨਾ ਦੁਖੀ ਹੁੰਦਾ। ਇੱਥੇ ਇਨਸਾਨ ਨੇ ਜਾਨਵਰਾਂ ਦੀਆਂ ਬਦਦੁਆਵਾਂ ਲਈਆਂ ਨੇ। ਸੋ ਇੱਕ ਸਾਰੇ ਜੰਗਲ ਦੇ ਵਿੱਚ ਇੱਕ ਐਸਾ ਰਾਜਾ, ਇੱਕ ਐਸਾ ਨਿਡਰ ਹਾਥੀ ਜਿਸ ਨੇ ਜਿਹੜਾ ਹੈਗਾ ਪੂਰੇ ਜੰਗਲ ਨੂੰ ਕੱਟਣ ਤੋਂ ਰੋਕ ਦਿੱਤਾ। ਮਤਲਬ ਉੱਥੇ ਹਾਥੀ ਤਾਂ ਹੋਰ ਵੀ ਹੋਣਗੇ, ਜਾਨਵਰ ਤਾਂ ਹੋਰ ਵੀ ਹੋਣਗੇ, ਪਰ ਇੱਕ ਕੱਲਾ ਹਾਥੀ ਹੀ ਕਿਉਂ ਲੜਿਆ? ਸੋਚਣ ਵਾਲੀ ਗੱਲ ਆ, ਕਿਉਂਕਿ ਇਨਸਾਨ ਨੇ ਜਿਹੜੇ ਕਹਿ ਲਓ ਵੀ ਸਾਡੇ ਸੰਸਾਰ ਦੇ ਵਿੱਚ ਲੱਖਾਂ ਤਰ੍ਹਾਂ ਦੇ ਇਨਸਾਨ ਨੇ, ਪਰ ਨਿਡਰ, ਸੱਚਾ ਤੇ ਕਹਿ ਲਓ ਵੀ ਸੱਚ ਨੂੰ ਜਾਂ ਕਹਿ ਲਓ ਵੀ ਸਾਹਮਣੇ ਲੈ ਕੇ ਆਉਣ ਵਾਲਾ ਕੋਈ ਕੋਈ ਹੁੰਦਾ ਹੈ। ਇਸੇ ਤਰ੍ਹਾਂ ਉਸ ਹਾਥੀ ਨੇ ਜਿਹੜਾ ਹੈਗਾ ਡਟ ਕੇ ਮੁਕਾਬਲਾ ਕੀਤਾ ਕਿ ਮੈਂ ਆਪਣਾ ਜਿਹੜਾ ਘਰ ਆ ਉਹਨੂੰ ਨਹੀਂ ਟੁੱਟਣ ਦਊਂਗਾ, ਉਹਨੂੰ ਨਹੀਂ ਖਤਮ ਹੋਣ ਦੇਵਾਂਗਾ, ਇਹਦੇ 'ਤੇ ਸਾਡਾ ਰਾਜ ਆ, ਸਾਡਾ ਹੱਕ ਆ। ਆਪਣਾ ਹੱਕ ਲੈਣ ਦੇ ਲਈ ਉਸ ਨੇ ਜਿਹੜਾ ਹੈਗਾ JCB ਦਾ ਡਟ ਕੇ ਸਾਹਮਣਾ ਕੀਤਾ। ਸੋ ਜਿਹਦੇ ਕਰਕੇ ਜਿਹੜਾ ਹੈਗਾ ਜੰਗਲ ਦੀ ਕਟਾਈ ਰੁਕਣੀ ਪਈ, ਰੋਕੀ ਗਈ। ਉੱਥੇ ਦੀ ਜਿਹੜੀ ਸੁਪਰੀਮ ਕੋਰਟ ਆ, ਉਸ ਨੇ ਵੀ ਜਿਹੜਾ ਹੈਗਾ ਕਿਹਾ, ਕਿਉਂਕਿ ਕੇਸ ਜਿਹੜਾ ਹੈਗਾ ਇਹ ਕਾਫੀ ਸਮੇਂ ਤੋਂ ਜਿਹੜਾ ਤੇਲੰਗਾਨਾ ਸਰਕਾਰ ਨੇ ਕਾਗਜ਼ਾਂ ਦੇ ਵਿੱਚ ਲਿਖਿਆ ਸੀਗਾ ਕਿ ਸਾਨੂੰ ਜਿਹੜਾ ਇਸ ਜੰਗਲ ਨੂੰ ਕੱਟਣ ਦੀ ਲੋੜ ਆ ਤੇ ਅਸੀਂ ਇੱਥੇ ਇੱਕ IT park ਜਿਹੜਾ ਹੈਗਾ ਬਣਾਉਣਾ ਚਾਹੁੰਦੇ ਹਾਂ, ਇਹਨੂੰ ਅਸੀਂ ਜੰਗਲ ਨੂੰ ਆਪਣੇ ਤਰੀਕੇ ਨਾਲ ਯੂਟੀਲਾਈਜ਼ ਕਰਨਾ ਚਾਹੁੰਦੇ ਹਾਂ। ਪਰ ਉਹਨੇ ਜਿਹੜਾ ਹੈਗਾ ਬਿਨਾਂ ਸੋਚੇ ਸਮਝੇ 30 ਮਾਰਚ ਨੂੰ ਜਿਹੜਾ ਹੈਗਾ ਇਸ ਜੰਗਲ ਦੇ ਉੱਤੇ ਹਮਲਾ ਕਰ ਦਿੱਤਾ। ਸੋ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਾਂਗੀ ਕਿ ਤੁਸੀਂ ਵੀ ਆਪਣੇ ਆਲੇ ਦੁਆਲੇ ਰੁੱਖ ਲਗਾਓ। ਹੁਣ ਜੇ ਆਪਾਂ ਗੱਲ ਕਰੀਏ ਤਾਂ ਕ੍ਰਿਕਟਰ ਪ੍ਰੇਮੀ ਬਹੁਤ ਜ਼ਿਆਦਾ ਨੇ ਤੇ ਤੁਸੀਂ ਸਾਰੇ ਕ੍ਰਿਕਟ ਦੇਖ ਵੀ ਰਹੇ ਹੋਵੋਗੇ, IPL ਆ। ਹਰ ਵਾਰੀ ਜਿਹੜਾ ਹੈਗਾ ਟਾਟਾ, ਜਿਹੜਾ ਟਾਟਾ ਨੂੰ ਸਾਰੇ ਹੀ ਜਾਣਦੇ ਨੇ, ਮਤਲਬ ਜਿੱਥੇ ਉਹ ਜਾਨਵਰਾਂ ਨਾਲ ਪ੍ਰੇਮ ਕਰਦੇ ਸੀ, ਉੱਥੇ ਇਨਵਾਇਰਮੈਂਟ ਨਾਲ ਵੀ ਉਹ ਪ੍ਰੇਮ ਕਰਦੇ ਸੀ। ਤੇ ਉਹਨਾਂ ਨੇ ਜਿਹੜਾ ਹੈਗਾ ਇੱਕ ਸੁਨੇਹਾ ਦੇ ਰਹੇ ਨੇ ਵੀ ਇੱਕ ਡਾਟ ਬਾਲ ਦੇ ਬਦਲੇ ਉਹ 500 ਰੁੱਖ ਲਗਾਉਣ ਦਾ ਉਹਨਾਂ ਨੇ ਫੈਸਲਾ ਲਿਆ ਆ। ਦੇਖੋ ਕਿੱਡੀ ਵੱਡੀ ਗੱਲ ਆ, ਮਤਲਬ ਜਿੱਥੇ ਜਿਹੜੇ ਲੋਕਾਂ ਨੇ ਇਹੋ ਜਿਹੇ ਆਪਣੇ ਆਲੇ ਦੁਆਲੇ ਕਹਿ ਲਓ ਵੀ ਰੁੱਖ ਲਗਾਉਣ ਦੀ ਜਿਹੜੀ ਪਰਿਕਰਮਾ ਆ, ਇਸ ਨੂੰ ਚੈਨ ਬਾਏ ਚੈਨ ਜਿਹੜਾ ਹੈਗਾ ਕੀਤਾ ਹੋਇਆ, ਉੱਥੇ ਹੀ ਤੇਲੰਗਾਨਾ ਸਰਕਾਰ ਵਰਗੀ ਪੜ੍ਹੀ ਲਿਖੀ ਸਰਕਾਰ, ਪੜ੍ਹੇ ਲਿਖੇ ਉੱਥੇ ਦੇ ਲੋਕਾਂ ਨੇ ਰਲ ਮਿਲ ਕੇ ਜਿਹੜਾ ਹੈਗਾ ਵੱਡੇ ਨੇਤਾਵਾਂ ਨੇ ਇਹ ਫੈਸਲਾ ਲੈ ਲਿਆ ਕਿ ਅਸੀਂ ਇਸ ਜੰਗਲ ਨੂੰ ਨਸ਼ਟ ਕਰਨਾ ਤੇ ਇੱਥੇ ਆਮ ਪਬਲਿਕ ਲਈ IT park ਬਣਾਉਣਾ ਆ। ਪਰ ਉੱਥੇ ਦੇ ਸਟੂਡੈਂਟ ਭਾਵੇਂ ਜੇਲ੍ਹ ਵਿੱਚ ਗਏ, ਭਾਵੇਂ ਕਹਿ ਲਓ ਕੁੱਟਮਾਰ ਦਾ ਸਾਹਮਣਾ ਕਰਨਾ ਪਿਆ, ਉੱਥੇ ਦੇ ਸਟੂਡੈਂਟਾਂ ਨੇ ਡਟ ਕੇ ਇਸ ਦਾ ਮੁਕਾਬਲਾ ਕੀਤਾ ਤੇ ਉਹਨਾਂ ਨੇ ਰਿਟ ਵੀ ਪਾਈ ਇਸ ਦੇ ਖਿਲਾਫ ਤੇ ਜਿਹੜਾ ਹੈਗਾ ਇਸ ਦਾ ਕੰਮ ਰੁਕਿਆ। ਬਾਕੀ ਆਉਣ ਵਾਲਾ ਜਿਹੜਾ ਸਮਾਂ ਆ, ਉਹਦੇ ਵਿੱਚ ਪਤਾ ਲੱਗੂਗਾ ਕਿ ਅੱਗੇ ਇਹਦੀ ਕਟਾਈ ਹੋਵੇਗੀ ਜਾਂ ਨਹੀਂ ਹੋਵੇਗੀ। ਸੋ ਇੱਕ ਜਾਂਦੇ ਜਾਂਦੇ ਛੋਟੀ ਜਿਹੀ ਚਾਰ ਲਾਈਨਾਂ ਦੀ ਕਵਿਤਾ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੀ ਹਾਂ। ਸ਼ੁਕਰਾਨਾ ਧਰਤੀ ਮਾਤਾ ਦਾ ਜੋ ਸਾਨੂੰ ਸਭ ਨੂੰ ਚੁੱਕੀ ਫਿਰਦੀ ਆ। ਧਰਤੀ ਨਾ ਹੁੰਦੀ, ਪਿਓ ਨਾ ਹੁੰਦਾ, ਮਾਂ ਨਾ ਹੁੰਦੀ, ਤੂੰ ਨਾ ਹੁੰਦਾ, ਮੈਂ ਨਾ ਹੁੰਦੀ। ਧੁੱਪ ਨਾ ਹੁੰਦੀ, ਛਾਂ ਨਾ ਹੁੰਦੀ, ਬੈਠਣ ਲਈ ਕੋਈ ਥਾਂ ਨਾ ਹੁੰਦੀ। ਪਾਣੀ ਨਾ ਹੁੰਦਾ, ਫਸਲ ਨਾ ਹੁੰਦੀ, ਜੀਵ ਜੰਤੂ, ਪਸ਼ੂ ਪੰਛੀ, ਨਾਲੇ ਮਨੁੱਖੀ ਨਸਲ ਨਾ ਹੁੰਦੀ।
ਸ਼ੁਕਰਾਨਾ ਧਰਤੀ ਮਾਤਾ ਦਾ ਜੋ ਸਾਨੂੰ ਸਭ ਨੂੰ ਚੁੱਕੀ ਫਿਰਦੀ ਆ। ਕਿਤੇ ਆਪਾਂ ਇਹ ਵੀ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕਿਸੇ ਵੀ ਚੀਜ਼ ਦਾ ਵਿਨਾਸ਼ ਕਰਕੇ ਉੱਥੇ ਵਿਕਾਸ ਕਰਨ ਬਾਰੇ ਨਾ ਸੋਚੋ, ਕਿਉਂਕਿ ਕੁਦਰਤ ਵੀ ਇਜਾਜ਼ਤ ਨਹੀਂ ਦਿੰਦੀ ਕਿ ਕਿਸੇ ਤੁਸੀਂ ਚੀਜ਼ ਦਾ ਵਿਨਾਸ਼ ਕਰੋ, ਵਿਨਾਸ਼ ਕਰਨ ਤੋਂ ਬਾਅਦ ਤੇ ਉੱਥੇ ਵਿਕਾਸ ਦੀ ਜਿਹੜੀ ਹੈਗੀ ਆ ਸੋਚ ਲੈ ਕੇ ਵਿਕਾਸ ਕਰਨ ਬਾਰੇ ਸੋਚੋ, ਇਸ ਤਰ੍ਹਾਂ ਕਦੇ ਨਹੀਂ ਹੁੰਦਾ। ਸੋ ਜਿਹੜਾ ਤੇਲੰਗਾਨਾ ਸਰਕਾਰ ਨੇ ਕੀਤਾ ਆ, ਬਾਕੀ ਜਿਹੜਾ ਹੈਗਾ ਆਉਣ ਵਾਲੇ ਸਮੇਂ ਵਿੱਚ ਪਤਾ ਲੱਗੂਗਾ ਕਿ ਇਸ ਦੀ ਜਿਹੜੀ ਕਟਾਈ ਆ ਉਹ ਜਾਰੀ ਹੋਵੇਗੀ ਜਾਂ ਫਿਰ ਉੱਥੇ ਹੀ ਜਿਹੜਾ ਇਹ ਮਾਮਲਾ ਠੱਪ ਹੋ ਜਾਵੇਗਾ। ਸੋ ਫਿਰ ਕਿਸੇ ਹੋਰ ਵਿਸ਼ੇ ਤੇ ਆਪਾਂ ਗੱਲਬਾਤ ਕਰਾਂਗੇ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।